ਨਾਮ ਤਾਂ ਇਸ ਟਾਈਮ ਪੰਡਤ ਹੀ ਹੈ ਜੀ। ਪਹਿਲਾਂ ਵੀ ਪੰਡਤ ਸੀ, ਹੁਣ ਵੀ ਪੰਡਤ ਆ। ਪੰਡਤ ਪੰਡਤ ਹੋਈ ਪਈ ਆ, ਸੁਪਨਿਆਂ 'ਚ ਵੀ ਪੰਡਤ ਪੰਡਤ ਹੋਈ ਪਈ ਆ। ਠੀਕ ਹੈ।
ਕਿਹੜੇ ਪੰਡਿਤ ਜੀ?
ਲੱਕੀ ਪੰਡਤ ਮਲੇਰਕੋਟਲੇ ਵਾਲੇ, Amrgarh Malerkotla ਵਾਲੇ ਤੇ
ਵੀਡੀਓ ਤੁਹਾਡੀਆਂ ਆਉਂਦੀਆਂ ਨੇ ਤੇ ਦੇਖਿਆ ਜਾਂਦਾ ਹੈ ਕਿ ਤੁਸੀਂ ਲੋਕਾਂ ਨੂੰ ਕਰੋੜਪਤੀ ਬਣਾਉਂਦੇ ਹੋ।
ਬਣਦੇ ਨੇ ਜੀ, ਆਪੇ ਬਣਦੇ ਨੇ। ਪਰਮਾਤਮਾ ਨੇ ਹੱਥ 'ਚ ਇਹੋ ਜਿਹਾ ਰਸ ਦੇਤਾ ਵੀ ਭਾਈ ਲੋਕਾਂ ਨੂੰ ਕਰੋੜਪਤੀ ਬਣਾਉਣਾ, ਡਿਊਟੀ ਲਾਤੀ। ਆਪਾਂ
ਪੰਡਿਤ ਜੀ, ਇਹਨਾਂ ਕੋ ਕਿਹੜੀ ਜੜੀ ਬੂਟੀ ਹੈ ਜਾਂ ਕਿਹੜੀ ਕੈਲਕੂਲੇਸ਼ਨ ਹੈ, ਕੀ ਚੀਜ਼ ਹੈ?
ਜੜੀ ਬੂਟੀ 'ਚ ਦੇਖੋ ਜੀ, ਇਹ ਸਾਡੀ ਸਾਡੇ ਬਜ਼ੁਰਗਾਂ ਦਾ ਸਾਡੇ ਕੋਲ ਗਿਆਨ ਆ, ਜਿੰਨਾ ਕੁ ਗਿਆਨ ਓਨਾ ਕੁ ਅਸੀਂ ਵੰਡ ਰਹੇ ਹਾਂ। ਕਈ ਲੋਕ ਸਾਡੇ ਖਿਲਾਫ ਵੀ ਬੋਲਦੇ ਨੇ, ਇਹ ਕੀ ਆ, ਰਾਸੀ 'ਚ ਕੀ ਰੱਖਿਆ, ਆਹ ਰੱਖਿਆ, ਆਪ ਨੂੰ ਕੱਢ ਲਵੇ। ਪਰ ਮੈਂ ਇਹ ਕਹਿਣਾ, ਹਾਂਜੀ
ਇੰਟਰਨੈਟ ਦਾ ਜ਼ਮਾਨਾ ਹੈ, ਦੁਨੀਆ ਚੰਦ ਤੇ ਜਾ ਚੁੱਕੀ ਹੈ, ਲੋਕ ਅੰਤਰਿਕਸ਼ ਤੇ ਰਹਿ ਰਹੇ ਨੇ, ਉਹ ਲੋਕ ਫਿਰ ਹਾਂ, ਪੰਡਤ ਥੱਲੇ ਬੈਠੇ ਲੋਕਾਂ ਨੂੰ ਭੰਬੂ ਭੂਸਲੇ ਚ ਪਾ ਰਿਹਾ ਇੱਕ ਐਦਾਂ ਦਾ।
ਹਾਂਜੀ ਹਾਂਜੀ, ਪੰਡਤ ਕਰੋੜਪਤੀ ਬਣਾ ਰਿਹਾ। ਨਹੀਂ ਨਹੀਂ,
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਐਸੀ ਜਗ੍ਹਾ ਲੈ ਕੇ ਆਏ ਹਾਂ ਜਿੱਥੋਂ ਲੋਕ ਕਰੋੜਪਤੀ ਬਣ ਕੇ ਜਾਂਦੇ ਨੇ। ਜਦੋਂ ਮੈਂ ਏਦਾਂ ਗੱਲ ਕਹੀ ਹੈ ਤਾਂ ਤੁਸੀਂ ਕਿਤੇ ਨਾ ਕਿਤੇ ਸੋਚਣ ਲੱਗ ਪਏ ਹੋਵੋਗੇ ਕਿ ਇਹ ਕਿਹੜੀ ਜਗ੍ਹਾ ਹੈ ਜਿੱਥੋਂ ਲੋਕ ਕਰੋ- ਕਰੋੜਪਤੀ ਬਣ ਕੇ ਜਾਂਦੇ ਨੇ। ਬਿਲਕੁਲ ਜੀ, ਅਸੀਂ ਇਸ ਟਾਈਮ ਬੈਠੇ ਹਾਂ ਲੁਧਿਆਣਾ, ਜਿੱਥੇ ਪੰਡਤ ਲਾਟਰੀ ਏਜੰਸੀ ਮਲੇਰਕੋਟਲੇ ਵਾਲੇ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਵਿਸ਼ਵਾਸ ਨਾਲ ਆਪਣੇ ਪਰਮਾਤਮਾ ਦੇ ਲੜ ਨਾਲ ਲੋਕਾਂ ਨੂੰ ਕਰੋੜਪਤੀ ਬਣਾਉਂਦੇ ਆ। ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਇਹ ਤਾਂ ਲੋਕ ਦੱਸਦੇ ਨੇ। ਸਾਡੇ ਨਾਲ ਜੁੜੇ ਨੇ ਪੰਡਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡੇ ਬਹੁਤ ਬਹੁਤ ਸਵਾਗਤ ਹੈ ਜੀ, ਮੈਨੂੰ ਕਵਰ ਕਰਨ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਪੰਡਤ ਜੀ, ਬੜੀ ਵੀਡੀਓ ਤੁਹਾਡੀਆਂ ਆਉਂਦੀਆਂ ਨੇ ਤੇ ਦੇਖਿਆ ਜਾਂਦਾ ਹੈ ਕਿ ਤੁਸੀਂ ਲੋਕਾਂ ਨੂੰ ਕਰੋੜਪਤੀ ਬਣਾਉਂਦੇ ਹੋ।
ਬਣਦੇ ਨੇ ਜੀ, ਆਪੇ ਬਣਦੇ ਨੇ। ਪਰਮਾਤਮਾ ਨੇ ਹੱਥ 'ਚ ਇਹੋ ਜਿਹਾ ਰਸ ਦੇਤਾ ਵੀ ਭਾਈ ਲੋਕਾਂ ਨੂੰ ਕਰੋੜਪਤੀ ਬਣਾਉਣਾ, ਡਿਊਟੀ ਲਾਤੀ।
ਪੰਡਤ ਜੀ, ਫਿਰ ਤੁਸੀਂ ਕਿਉਂ ਨਹੀਂ ਬਣਦੇ?
ਮੈਂ ਨਾਲ ਬਣ ਜਾਣਾ ਉਹਦੇ। ਇਹੀ ਲੋਕਾਂ ਦੇ ਸਵਾਲ ਵੀ ਬਹੁਤ ਹੁੰਦੇ ਨੇ, ਕਮੈਂਟ ਵੀ ਹੁੰਦੇ ਨੇ। ਜੇ ਮੰਨ ਲਓ ਛੇ ਕਰੋੜ ਰੁਪਏ ਦਾ ਪ੍ਰਾਈਜ਼ ਮੇਰੀ ਵੇਚੀ ਟਿਕਟ ਚੋਂ ਲੱਗਦਾ ਤਾਂ ਪੰਜਾਹ ਲੱਖ ਰੁਪਏ ਗਵਰਨਮੈਂਟ ਨੇ ਮੈਨੂੰ ਦੇਣਾ। ਮੈਂ ਨਾਲ ਆਪੇ ਕਰੋੜਪਤੀ ਲੱਖਪਤੀ ਬਣੀ ਜਾਂਦਾ। ਹੁਣ ਜਿੱਦਾਂ ਵੀਰ ਜੀ ਨੂੰ ਪ੍ਰਾਈਜ਼ ਲੱਗਿਆ ਸੀ ਛੇ ਹਜ਼ਾਰ ਦਾ, ਉਹਦੀ ਮੈਨੂੰ ਅਮਾਉਂਟ ਕੁਛ ਨਾ ਕੁਛ ਹਜ਼ਾਰ ਪੰਜ ਸੌ ਆਉਂਦੀ, ਜਾਣੀ ਇਹ ਗਾਹਕ ਨੂੰ ਨਾਮ ਲੱਗਦਾ, ਸਾਨੂੰ ਮੈਨੂੰ ਲੱਗ ਗਿਆ।
ਨਹੀਂ ਤੇ ਗਾਹਕ ਤਾਂ ਸੋਚਦਾ ਹੀ ਹੋਊਗਾ ਨਾ ਕਿ ਇਹਨਾਂ ਕੋ ਕਿਹੜੀ ਜੜੀ ਬੂਟੀ ਹੈ ਜਾਂ ਕਿਹੜੀ ਕੈਲਕੂਲੇਸ਼ਨ ਹੈ, ਕੀ ਚੀਜ਼ ਹੈ?
ਆਪਾਂ ਜੜੀ ਬੂਟੀ 'ਚ ਦੇਖੋ ਜੀ, ਇਹ ਸਾਡੀ ਸਾਡੇ ਬਜ਼ੁਰਗਾਂ ਦਾ ਸਾਡੇ ਕੋਲ ਗਿਆਨ ਆ, ਜਿੰਨਾ ਕੁ ਗਿਆਨ ਓਨਾ ਕੁ ਅਸੀਂ ਵੰਡ ਰਹੇ ਹਾਂ। ਕਈ ਲੋਕ ਸਾਡੇ ਖਿਲਾਫ ਵੀ ਬੋਲਦੇ ਨੇ, ਇਹ ਕੀ ਆ, ਰਾਸੀ 'ਚ ਕੀ ਰੱਖਿਆ, ਆਹ ਰੱਖਿਆ, ਆਪ ਨੂੰ ਕੱਢ ਲਵੇ। ਪਰ ਮੈਂ ਇਹ ਕਹਿਣਾ ਵੀ ਯਾਰ ਦੇਖੋ, ਜੇ ਤੁਸੀਂ ਮੈਨੂੰ ਹਰਾਉਣਾ, ਕਹਿੰਦੇ ਰਾਸੀ 'ਚ ਕੀ ਆ, ਕੱਲੀ ਰਾਸੀ ਦੇ ਹਿਸਾਬ ਨਾਲ ਨਹੀਂ, ਇਹ ਫੀਸ ਦੇ ਹਿਸਾਬ ਨਾਲ ਵੀ ਗਾਹਕ ਹੁੰਦੇ ਨੇ। ਪੰਡਤ ਮੇਰੇ ਕੋਲ ਵੀ ਨੇ, ਪੰਡਤ ਉਹਨਾਂ ਕੋਲ ਬਰਾਬਰ ਬਿਠਾ ਲਓ, ਦੇਖੋ ਕਸਟਮਰ ਕਿੱਧਰ ਜਾਂਦਾ। ਇਹ ਨਾ ਕਹੋ ਵੀ ਰਾਸੀ ਦੇ ਕਰਕੇ ਲੋਕਾਂ ਨੂੰ ਪਤਾ ਕੀ ਕਹਿੰਦੇ ਜੀ, ਭੇਡ ਚਾਲ ਆ। ਭੇਡ ਚਾਲ ਕਿਉਂ ਆ ਯਾਰ? ਜੇ ਕੁਛ ਹੈਗਾ ਤਾਂ ਹੀ ਆ। ਤੁਹਾਡੇ ਕੋਲ ਇਨਾਮ ਲੱਗਦਾ, ਤੁਹਾਡੇ ਕੋਲ ਨਹੀਂ ਗਾਹਕ ਹੁੰਦਾ। ਮੈਂ ਤਾਂ ਇਹ ਕਹਿਣਾ ਮੇਰੇ ਬਰਾਬਰ ਪੰਡਤ ਨੂੰ ਬਿਠਾਓ।
ਪੰਡਤ ਜੀ, ਇੰਟਰਨੈਟ ਦਾ ਜ਼ਮਾਨਾ ਹੈ, ਦੁਨੀਆ ਚੰਦ ਤੇ ਜਾ ਚੁੱਕੀ ਹੈ, ਲੋਕ ਅੰਤਰਿਕਸ਼ ਤੇ ਰਹਿ ਰਹੇ ਨੇ, ਉਹ ਲੋਕ ਫਿਰ ਹਾਂ, ਪੰਡਤ ਥੱਲੇ ਬੈਠੇ ਲੋਕਾਂ ਨੂੰ ਭੰਬੂ ਭੂਸਲੇ ਚ ਪਾ ਰਿਹਾ ਇੱਕ ਐਦਾਂ ਦਾ ਉਹ।
ਹਾਂਜੀ ਹਾਂਜੀ ਹਾਂਜੀ, ਪੰਡਤ ਕਰੋੜਪਤੀ ਬਣਾ ਰਿਹਾ। ਨਹੀਂ ਨਹੀਂ, ਕੰਬਲ ਭੂਸਾ ਕੋਈ ਨਹੀਂ ਹੈਗਾ। ਦੇਖੋ, ਅੰਕ ਜੋਤਿਸ਼ ਆ, ਦੁਨੀਆ ਤੋਂ ਚੱਲਦਾ ਆ ਰਿਹਾ ਪਹਿਲਾਂ ਤੋਂ, ਕੋਈ ਅਸੀਂ ਨਵਾਂ ਨਹੀਂ ਕੰਮ ਕਰਿਆ। ਅਸੀਂ ਪੰਡਤ ਆ, ਸਾਡਾ ਕਰਮ ਆ ਇਹ, ਅਸੀਂ ਕੰਮ ਕਰਦੇ ਹਾਂ। ਕਈ ਲੋਕ ਕਹਿੰਦੇ ਨੇ ਪੰਡਤ ਇਹ ਕਰਦਾ, ਉਹ ਕਰਦਾ, ਲੋਕਾਂ ਨੂੰ ਅੰਧ ਵਿਸ਼ਵਾਸ ਬਣਾਓ, ਹੋਰ ਹੁਣ ਪੰਡਤ ਚਿੱਟਾ ਵੇਚਣ ਲੱਗ ਜਾਵੇ। ਪੰਡਤ ਸਾਡਾ ਕਰਮ ਆ, ਅਸੀਂ ਕਿਹੜਾ ਕੋਈ ਗਲਤ ਕੰਮ ਕਰਿਆ। ਪੱਤਰੀ ਜੇ ਪੰਡਤ ਨਹੀਂ ਦੇਖਣਗੇ, ਹੋਰ ਥੋੜ੍ਹਾ ਦੇਖਣਗੇ ਵੀਰੇ।
ਨਹੀਂ ਪੰਡਿਤ ਜੀ, ਮੈਂ ਮੈਂ ਉਹ ਮੈਂ ਉਹ ਗੱਲ ਹੀ ਨਹੀਂ ਕਰ ਰਿਹਾ।
ਜਿਹਦਾ ਕੰਮ ਆ ਉਹਨੂੰ ਸਾਨੂੰ ਤੁਸੀਂ ਨਹੀਂ ਕਰ ਰਹੇ, ਲੋਕਾਂ ਦਾ ਸਵਾਲ ਦੇ
ਚਲੋ ਨਹੀਂ ਨਹੀਂ, ਉਹ ਤਾਂ ਗੱਲ ਹੈ ਜੀ, ਜਦੋਂ ਜਦੋਂ ਇਹ ਵੀਡੀਓ ਚੱਲੂਗੀ ਤੇ ਇੱਥੇ ਦੇਖੋ ਤੁਸੀਂ ਕਿੱਦਾਂ ਕਿੱਦਾਂ ਦੇ ਕਮੈਂਟਸ ਆਣੇ ਨੇ, ਕੁਝ ਪੋਜ਼ਿਟਿਵ, ਕੁਝ ਨੈਗੇਟਿਵ।
ਕੰਮ। ਹਾਂਜੀ, ਉਹਨਾਂ ਦਾ ਡਿਊਟੀ ਆ ਉਹਨਾਂ ਹਾਂਜੀ, ਉਹਨਾਂ ਦੀ ਡਿਊਟੀ।
ਚਲੋ ਨਹੀਂ ਨਹੀਂ, ਡਿਊਟੀ ਮੈਂ ਮੰਨਦਾ, ਜਿਹੜੇ ਤੁਹਾਡੇ ਤੋਂ ਸੜਦੇ ਨੇ ਉਹ ਤਾਂ ਨੈਗੇਟਿਵ ਕਰਨਗੇ ਹੀ ਕਰਨਗੇ, ਉਹ ਤਾਂ ਮੈਂ ਮੰਨਦਾ।
ਬਾਈ ਜੀ, ਮੇਰੇ ਬੰਦੇ ਦੇਖੋ ਕਿੰਨੇ ਖੜੇ ਨੇ ਗਾਹਕ, ਬੀਪੀ ਦੀਆਂ ਗੋਲੀਆਂ ਲਈ ਬੈਠੇ ਨੇ, ਬਾਕੀ
ਪੰਡਿਤ ਜੀ, ਇਹਦੇ ਚ ਕੋਈ ਵੈਲ ਐਜੂਕੇਟਿਡ ਬੰਦਾ ਖੜਾ ਹੈ ਜਾਂ ਕੋਈ ਡਾਕਟਰ ਜਾਂ ਕੋਈ ਐਲਐਲਬੀ?
ਸਾਰੇ ਖੜੇ ਨੇ। ਬਾਈ ਜੀ, ਮੇਰੇ ਕੋਲ ਵੀਆਈਪੀ ਪਰਸਨਲ ਆਰਟਿਸਟ ਵੀ ਆਉਂਦੇ ਨੇ, ਉਹਨਾਂ ਵਾਸਤੇ ਸਪੈਸ਼ਲ ਵੀਰਵਾਰ ਰੱਖਿਆ ਹੋਇਆ। ਬੰਦੇ ਪੜ੍ਹੇ ਲਿਖੇ ਬੜੇ ਵੱਡੇ ਡਾਕਟਰ, ਅਫਸਰ, ਆਈਪੀ ਅਫਸਰ ਵੀ ਮੇਰੇ ਕੋਲ ਆ ਕੇ ਟਿਕਟ ਪਾ ਕੇ ਜਾਂਦੇ ਨੇ। ਹੁਣ ਮੈਂ ਨਾਮ ਨਹੀਂ ਨਾ ਲੈ ਸਕਦਾ, ਪਰਸਨਲ ਵੀ ਆਉਂਦੇ, ਟਿਕਟ ਪਾਉਂਦੇ, ਸਾਰੇ ਪਾਉਂਦੇ ਨੇ। ਮੈਂ ਤਾਂ ਇਹ ਲੱਗਦਾ ਜਿਹੜੇ ਮੇਰੇ ਖਿਲਾਫ ਬੋਲਦੇ ਨੇ ਉਹ ਵੀ ਕਿਸੇ ਬੰਦੇ ਨੂੰ ਭੇਜ ਕੇ ਮੇਰੇ ਕੋਲ ਟਿਕਟ ਲੈ ਕੇ ਜਾਂਦੇ ਨੇ। ਹੋਰ ਦੱਸੋ
ਮੈਂ ਪੰਡਿਤ ਜੀ ਇੱਕ ਗੱਲ ਦੱਸੋ, ਇਹ ਸ਼ਾਰਟਕਟ ਨਹੀਂ ਹੈ ਕਰੋੜਪਤੀ ਬਣਨ ਦਾ ਆਹ ਵਾਲਾ?
ਕਿਹੜਾ? ਹਾਂਜੀ, ਸ਼ਾਰਟਕਟ ਹੈ ਜੀ,
ਤੇ ਫਿਰ ਸ਼ਾਰਟਕਟ ਤਰੀਕੇ ਨਾਲ ਮੇਰੇ ਵਰਗਾ ਬੰਦਾ ਕਿੱਥੇ ਕਰੋੜਪਤੀ ਬਣ ਕੇ ਜਾ ਸਕਦਾ?
ਬਚਾਏਗਾ ਜੀ ਤੁਸੀਂ ਜੇ ਟਿਕਟ ਪਾਓਗੇ ਬਸ ਬਾਅਦ ਰੱਖੋਗੇ।
ਚਲੋ ਮੈਂ ਤੁਹਾਨੂੰ ਦੱਸਦਾ ਵੀ ਮੈਂ ਇੱਥੋਂ ਇੱਕ ਟਿਕਟ ਪਾ ਕੇ ਜਾਊਂਗਾ ਤੇ ਉਹਦਾ ਰਿਜ਼ਲਟ ਵੀ ਮੈਂ ਤੁਹਾਨੂੰ ਅਗਲੇ ਪ੍ਰੋਗਰਾਮ 'ਚ ਦੱਸੂੰਗਾ ਜਦੋਂ ਟਿਕਟ ਨਿਕਲਦੀ ਕਿ ਨਿਕਲਦੀ।
ਬਾਕੀ ਗੱਲ ਹੋਰ ਸੁਣਦਾ ਤਾਂ ਦੇਖੋ, ਜਿਵੇਂ ਲੋਕ ਕਹਿੰਦੇ ਆ ਇਹ ਜੋਤਿਸ਼ ਰਾਸ਼ੀ ਕੁਛ ਨਹੀਂ, ਇਹ ਨਹੀਂ ਉਹ ਨਹੀਂ ਬੋਲਦੇ ਨੇ, ਉਹ ਸਾਨੂੰ ਨਾ ਬੋਲਣ। ਸਰਕਾਰ ਕਿਉਂ ਪੜ੍ਹਾਈ ਕਰਾ ਰਹੀ ਹੈ ਜੇ ਅੰਕ ਜੋਤਿਸ਼ ਕੋਈ ਹੈ ਨਹੀਂ? ਸੰਸਕ੍ਰਿਤ ਕਾਲਜ ਨੇ ਬਾਈ, ਕਿਉਂ ਪੜ੍ਹਾਈ ਕਰਾ ਰਹੀ ਹੈ? ਫਿਰ ਬੰਦ ਕਰ ਦੇਵੇ।
ਨਹੀਂ ਪੰਡਿਤ ਜੀ ਬਿਲ
ਇਹ ਮੇਰੇ ਕੰਮ ਨੂੰ ਗਲਤ ਕਹਿ ਰਹੇ ਨੇ, ਕਹਿਣ ਦਾ ਭਾਵ ਮੈਂ ਇਹ ਕਹਿਣਾ ਹੈ।
ਨਹੀਂ, ਅਸੀਂ ਕੰਮ ਨੂੰ ਗਲਤ ਨਹੀਂ ਕਹਿ ਰਹੇ ਹਾਂ।
ਤੁਸੀਂ ਨਹੀਂ, ਲੋਕ ਕਹਿ ਰਹੇ ਨੇ, ਵੀਡੀਓ ਪਾ ਰਹੇ ਨੇ ਮੇਰੇ ਖਿਲਾਫ, ਮੇਰੇ ਕੋਲ ਵੀਡੀਓ ਵੀ ਨੇ, ਵੀਡੀਓ ਪਾ ਰਹੇ ਨੇ
ਨਹੀਂ ਨਾ, ਬਿਲਕੁਲ ਜੀ, ਲੋਕ ਤਾਂ ਕਹਿਣਗੇ, ਲੋਕ ਤਾਂ ਕਹਿਣਗੇ ਕਿਉਂਕਿ ਲੋਕ ਸੈਟੀਸਫੈਕਸ਼ਨ ਨਹੀਂ ਤੁਹਾਡੀ, ਤੁਹਾਡੇ ਤਰਕ ਤੋਂ ਸੈਟੀਸਫੈਕਸ਼ਨ ਨਹੀਂ ਹੈ।
ਲੋਕ। ਨਹੀਂ ਮੇਰੇ ਲੋਕ ਲੋਕ ਕਹਿ ਸਕਦੇ, ਪਰ ਸਟਾਫ ਦੇ ਕਿਉਂ ਕਹਿੰਦੇ ਨੇ ਵੀ ਉਹਨਾਂ ਨੂੰ ਕਿ ਮਿਰਚ ਲੱਗਦੀ ਹੈ?
ਚਲੋ ਨਹੀਂ ਨਹੀਂ, ਉਹ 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 ਗੱਲ ਵੱਖਰੀ ਹੈ ਕਿ ਜਿਹੜੇ ਤੁਹਾਡੇ ਤੋਂ ਸੜਦੇ ਨੇ ਉਹਨਾਂ ਨੇ ਤਾਂ ਨੈਗੇਟਿਵ ਕਮੈਂਟਸ ਕਰਨੇ ਨੇ, ਮੈਂ ਉਹਨਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਜੈਨੂਇਨ ਪਰਸਨ ਦੀ ਗੱਲ ਕਰ ਰਿਹਾ।
ਹਾਂਜੀ, ਤੇ ਬਾਕੀ ਉਹਨਾਂ ਨੂੰ ਤੁਹਾਡੇ ਸਵਾਲ ਦਾ ਜਵਾਬ ਦੇ ਰਹੇ ਜੀ ਫਿਰ ਤੁਹਾਡੇ
ਨਹੀਂ, ਮੇਰੇ ਸਵਾਲ ਦੇ ਜਵਾਬ ਨਾਲ ਉਹ ਸੰਤੁਸ਼ਟ ਹੋ ਰਹੇ ਨੇ, ਤੁਸੀਂ ਉਹਨਾਂ ਨੂੰ ਸੈਟੀਸਫਾਈਡ ਕਿਵੇਂ ਕਰਾਓ?
ਇਹ ਤਾਂ ਹੀ ਉਹ ਮੇਰੇ ਕੋਲ ਆਉਣ, ਟਿਕਟ ਪਾਉਣ, ਨਾਮ ਲੱਗੋ, ਫਿਰ ਸੈਟੀਸਫਾਈ ਆਉਣ।
ਬਿਲਕੁਲ ਜੀ, ਅਗਰ ਤੁਸੀਂ ਸੈਟੀਸਫਾਈਡ ਹੋਣਾ ਚਾਹੁੰਦੇ ਹੋ ਜਾਂ ਤੁਸੀਂ ਕੋਈ ਤਰਕ ਰੱਖਦੇ ਹੋ ਇਸ ਵਿਸ਼ੇ ਨੂੰ ਲੈ ਕੇ, ਜ਼ਰੂਰ ਆਇਓ ਇੱਕ ਵਾਰ, ਪੰਜ ਸੌ ਜਾਂ ਹਜ਼ਾਰ ਦਾ ਖਰਚ ਜ਼ਰੂਰ ਕਰਿਓ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸੂਗਾ ਜਾਂ ਮੇਰਾ ਨੰਬਰ ਆਊਗਾ ਤੇ ਅਠਾਨਵੇਂ ਇੱਕ ਸੌ ਅਠਤਾਲੀ ਦੋ ਸੌ ਚਾਲੀ, ਮੈਨੂੰ ਫੋਨ ਕਰਿਓ ਤੇ ਮੈਂ ਤੁਹਾਡਾ ਵੀ ਲੈਣ ਆਊਂਗਾ, ਬਟ ਉਸ ਬੰਦੇ ਦਾ ਨਹੀਂ ਜੋ ਇਹਨਾਂ ਤੋਂ ਸੜਦੇ ਨੇ, ਉਸ ਬੰਦੇ ਦਾ ਜੋ ਜੈਨੂਇਨ ਲੌਜੀਕਲ ਇਹ ਗੱਲ ਨੂੰ ਪ੍ਰਮਾਣ ਕਰਦੇ ਨੇ ਕਿ ਪੰਡਤ ਜੀ ਕਿਤੇ ਨਾ ਕਿਤੇ ਲੋਕਾਂ ਨੂੰ ਮੂਰਖ ਬਣਾ ਰਹੇ, ਕਿਉਂਕਿ ਦੇਖੋ ਨੈਗੇਟਿਵ ਪੋਜ਼ਿਟਿਵ ਦੁਨੀਆ ਚ ਹੈਗੀ ਹੈ। ਮੈਂ ਮੰਨਦਾ ਪੰਡਿਤ ਜੀ ਨੂੰ ਕੋਈ ਨੈਗੇਟਿਵ ਵੀ ਕਹਿੰਦੇ ਹੋਣਗੇ, ਕੋਈ ਪੋਜ਼ਿਟਿਵ ਵੀ ਕਹਿੰਦੇ ਹੋਣਗੇ, ਉਹ ਉਹਨਾਂ ਦੀ ਥਿੰਕਿੰਗ ਹੈ। ਪਰ ਇਹਨਾਂ ਦੇ ਕੰਮ ਤੇ ਕੈਲਕੂਲੇਸ਼ਨ ਨੂੰ ਤੁਸੀਂ ਕਿੱਦਾਂ ਵਿਸ਼ਵਾਸ ਕਰਦੇ ਆ, ਤੁਹਾਨੂੰ ਕਿੰਨਾ ਸਹੀ ਲੱਗਦਾ, ਇਹ ਜ਼ਰੂਰ ਮੇਰੇ ਨਾਲ ਤਰਕ ਦੇ ਤਰੀਕੇ ਨਾਲ ਕਰਿਓ।
ਬਾਈ ਜੀ ਮੇਰੀ ਗੱਲ ਸੁਣੋ, ਵੀਹ ਵੀਹ ਪੱਚੀ ਪੱਚੀ ਸਾਲ ਹੋ ਗਏ ਲੋਕਾਂ ਨੂੰ, ਇੱਕ ਸੌ ਰੁਪਏ ਦਾ ਨਾਮ ਹੀ ਲੱਗਿਆ। ਪੰਡਤ ਉਹਦੇ ਖਾਤੇ ਖੋਲਦਾ, ਲੋਕ ਮੰਨ ਕੇ ਜਾਂਦੇ ਨੇ, ਤੁਸੀਂ ਵੀ ਦੇਖਿਆ ਹੋਣਾ।
ਨਹੀਂ ਤੇ ਫਿਰ ਪੰਡਿਤ ਜੀ ਤੁਹਾਡੇ ਕੋਲ ਪੂਰੇ ਪੰਜਾਬ ਤੋਂ ਪੂਰੇ ਪੂਰੇ ਹਿੰਦੂ ਨਹੀਂ ਪੂਰੇ ਹਿੰਦੁਸਤਾਨ ਤੋਂ ਲੋਕ ਆਉਣੇ ਸ਼ੁਰੂ ਹੋ ਜਾਣ
ਬਾਈ ਜੀ ਮੈਂ ਤਾਂ ਇਹ ਕਹਿਣਾ ਵੀ ਜਿਹੜੇ ਮੇਰੇ ਤੋਂ ਜਿਹੜੇ ਮੇਰੇ ਕੋਲ ਸੜਦੇ ਨੇ, ਬੀਪੀ ਦੀਆਂ ਗੋਲੀਆਂ ਤਿਆਰ ਰੱਖੋ, ਜਲਦੀ ਇੱਕ ਮਹੀਨੇ ਦੇ ਪੰਡਤ ਪੰਜਾਬ ਕਵਰ ਕਰਨ ਜਾ ਰਿਹਾ ਸਾਰਾ, ਮੁਕਤਸਰ, ਅੰਮ੍ਰਿਤਸਰ, ਸਾਰੇ ਏ ਟੂ ਜਿਹੜੇ ਸਾਰੇ ਸ਼ਹਿਰਾਂ 'ਚ ਕਵਰ ਕਰਨ ਜਾ ਰਿਹਾ।
ਪੂਰਾ। ਮੈਂ ਤਾਂ ਕਈ ਤਰ੍ਹਾਂ ਕਹਿਣਗੇ ਤੁਸੀਂ ਸੋਸ਼ਲ ਮੀਡੀਆ ਦਾ ਫਾਇਦਾ ਚੁੱਕਾ ਹੈ, ਮੇਰੇ ਮੈਂ ਨਹੀਂ ਕਈ ਤਾਂ ਕਹਿਣਗੇ ਤੁਸੀਂ ਇੰਸਟਾਗ੍ਰਾਮ ਦਾ ਫਾਇਦਾ ਚੁੱਕ ਲਿਆ, ਫੇਸਬੁੱਕ ਦਾ ਫਾਇਦਾ ਚੁੱਕ ਲਿਆ।
ਠੀਕ ਹੈ, ਸਾਡੇ ਤਾਂ ਕੰਪਲੇਂਟਾਂ ਵੀ ਲੋਕ ਬਾਈ ਜੀ ਅੰਦਰੋਂ ਅੰਦਰ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਅੰਦਰੋਂ ਅੰਦਰ ਹੀ ਸਾਡੇ ਜਿਹੜੇ ਮੇਰੇ ਸੀਨੀਅਰ ਨੇ, ਠੀਕ ਹੈ, ਉਹਨਾਂ ਨੂੰ ਵੀ ਇਹ ਵੀ ਮੈਸੇਜ ਆ ਕਿ ਵੀ ਤੁਸੀਂ ਪੰਡਿਤ ਜੀ ਨੂੰ ਇੱਧਰਲੀ ਸਾਈਡ ਨਾ ਭੇਜ ਦਿਓ, ਅਸੀਂ ਤਰਕਸ਼ੀਲ ਵਾਲਿਆਂ ਨੂੰ ਬੁਲਾਵਾਂਗੇ। ਐਡੀਆਂ ਗੱਲਾਂ ਵੀ ਹੋਣ ਲੱਗ ਗਈਆਂ।
ਚਲੋ ਚਲੋ, ਤੁਸੀਂ ਲੌਜੀਕਲ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਦਰਸ਼ਕ ਇਸ ਟਾਈਮ ਤੁਹਾਨੂੰ ਦੇਖ ਰਹੇ ਨੇ?
ਮੈਂ ਇਹ ਕਹਿਣਾ ਚਾਹਣਾ ਵੀ ਜਿਹੜੇ ਧਨੂ ਰਾਸ਼ੀ ਤੇ ਮਕਰ ਰਾਸ਼ੀ ਦੇ ਬੰਦੇ ਨੇ, ਕਰੋੜਪਤੀ ਬਣਨ ਲਈ ਤਿਆਰ ਹੋ ਜਾਓ।
ਹਾਂ, ਅੱਛਾ,
ਠੀਕ ਹੈ, ਛੇ ਕਰੋੜ ਦਾ ਪ੍ਰਾਈਜ਼ ਆ।
ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਇੱਕ ਗੱਲ ਹੋਰ ਇੱਥੇ ਕਲੀਅਰ ਕਰਦਾ ਮੈਂ, ਮਿਥੁਨ ਤੇ ਤੁਲਾ ਰਾਸ਼ੀ ਦੇ ਨਾਮ ਕਿਹਾ ਸੀ ਨਾ, ਲੋਕਾਂ ਨੇ ਕੀ ਕਰਿਆ ਵੀ ਜਿਹੜਾ ਉਹ ਨਾਮ ਨਿਕਲ ਇੱਕ ਕਰੋੜ ਦਾ ਪ੍ਰਾਈਜ਼ ਲੱਗਿਆ, ਠੀਕ ਹੈ, ਉਹਦਾ ਵੀ ਪ੍ਰਾਈਜ਼ ਲੱਗਿਆ ਮਿਥੁਨ ਤੁਲਾ ਚ। ਉਹ ਤੋਂ ਪਹਿਲੇ ਹੁਣ ਪਤਾ ਕੀ ਕਰਦੇ ਨੇ ਜਿਹੜੇ ਸਾਡੇ ਸਟਾਫ ਦੇ, ਉਹਨਾਂ ਨੂੰ ਕਹਿੰਦੇ ਤੁਸੀਂ ਨਾਂ ਜਿਹੜਾ ਫਾਰਮ ਆ ਕਿਸੇ ਹੋਰ ਨਾਂ ਤੇ ਭਰਾ ਲਓ, ਪੰਡਤ ਦੀ ਭਵਿੱਖਬਾਣੀ ਝੂਠੀ ਕਰ ਲਓ।
ਪੰਡਤ ਜੀ ਦਸ ਪੰਡਤ ਜੀ ਦਸ ਲੱਖ ਟਿਕਟ ਵੇਚੋਗੇ, ਕੋਈ ਨਾ ਕੋਈ ਮਿਥੁਨ ਰਾਸ਼ੀ ਲੱਗ ਹੀ ਜਾਣੀ ਹੈ। ਇਹ ਤਾਂ ਤੁੱਕਾ ਨਹੀਂ ਹੁੰਦਾ ਜੀ, ਲੋਕ ਤਾਂ ਇਹ ਵੀ ਕਹਿੰਦੇ ਨੇ ਦੱਸ।
ਐ ਨਹੀਂ ਲੱਗਦਾ ਵੀਰੇ, ਤੁੱਕਾ ਨਹੀਂ ਫਿਰ ਲੋਕਾਂ ਉਹ ਲਾ ਲੈਣ। ਨਹੀਂ ਨਹੀਂ, ਤੁੱਕਾ ਤੁਸੀਂ ਲਾ ਲਓ, ਕਸਟਮਰ ਲਾ ਲੈਣ, ਜਿਹੜੇ ਹੋਰ ਸਟਾਫ ਦੇ।
ਤੁਸੀਂ ਕਹਿਣ ਦਾ ਮਤਲਬ ਕਿ ਮੈਂ ਵੀ ਦੁਕਾਨ ਖੋਲ ਕੇ ਫਿਰ ਸ਼ੁਰੂ ਕਰ ਦੇਵਾਂ ਦੁਕਾਨਦਾਰੀ?
ਹਾਂ, ਸਟਾਫ ਲਾਓ ਬਾਈ ਜੀ। ਲੋਕਾਂ ਨੇ ਪੰਡਤ ਬਣਾ ਲਏ, ਮੇਰੇ ਕੋਲ ਬਿਜ਼ਨਸ ਸਬੂਤ ਪੱਕੇ ਨੇ। ਲੋਕ ਪਹਿਲਾਂ ਟਿਕਟੋਂ ਵਿੱਚ ਸੀ, ਅੱਜ ਟਿੱਕੇ ਲਾ ਕੇ ਦਾੜੀਆਂ ਰੱਖ ਕੇ ਪੰਡਤ ਬਣ ਕੇ ਬੈਠ ਰਹੇ ਨੇ।
ਹੁਣ ਨਹੀਂ ਨਹੀਂ ਇੱਕ ਮਿੰਟ ਜੀ, ਹੁਣ ਵਿਸਾਖੀ ਚ ਕੀ ਭਵਿੱਖਬਾਣੀ ਕਰਦੇ?
ਮੈਂ ਦਾੜੀ ਕਟਾਤੀ, ਦੇਖੋ ਤੁਸੀਂ ਮੇਰੇ ਕੋਈ ਮਾਲਾ ਪਾਈ ਦੇਖੀ ਆ?
ਨਹੀਂ ਨਹੀਂ, ਚਲੋ ਮਾਲਾ ਨਹੀਂ ਨਾ ਨਾ,
ਨਹੀਂ, ਹੁਣ ਗੱਲ ਹੁਣ ਕਿਲੇ ਦੇਖੀ ਕੋਈ ਮਾਲਾ ਕੋਈ ਟਿੱਕਾ ਲੱਗਿਆ? ਮੈਂ ਜੈਨ ਨੂੰ ਪੰਡਤ, ਲੋਕਾਂ ਨੂੰ ਦਿਖਾਵਾ ਕਰਨ ਵਾਲਾ ਪੰਡਤ ਨਹੀਂ ਹੈਗਾ। ਮੇਰੇ ਕੋਲ ਕਲਾ ਜੈਨ ਨਾ ਮਾਲਾ ਇੱਕ ਦਾ ਬੰਦਾ।
ਇਹ ਵੀ ਨਹੀਂ ਨਹੀਂ, ਇਹ ਵੀ
ਹੁਣ ਮੈਂ ਉਹ ਵੀ ਦੇਖਦਾ, ਉਹ ਵੀਡੀਓ ਜਾਣੀ ਆ ਇਹ, ਠੀਕ ਹੈ ਨੀ? ਉਹ ਬੰਦਾ ਯਾਰ ਟਿੱਕੇ ਲਾ ਕੇ ਯਾਰ ਵਗੈਰਾ, ਠੀਕ ਹੈ, ਕਰਕੇ ਉਹਨਾਂ ਨੇ ਬਣਾ ਲਏ ਪੰਡਤ। ਇੱਕ ਤਾਂ ਇੱਕ ਪੰਡਤ ਹੋਰ ਆ ਰਿਹਾ, ਇੱਕ ਧੂਰੀ 'ਚ ਬਣ ਗਿਆ, ਉਹ ਰਾਸੀ ਦੇਖ ਕੇ ਪਾ ਰਿਹਾ, ਫਿਰ ਉੱਥੇ ਕਿਉਂ ਨਹੀਂ ਜਾ ਰਹੇ ਲੋਕ?
ਕਹਿਣ ਦਾ ਮਤਲਬ ਕਿ ਮੈਂ ਤੁਹਾਡੇ ਤੁਹਾਡੇ ਨਾ
ਮੈਂ ਕਹਿਣ ਦਾ ਮਤਲਬ ਓਰੀਜਨਲ ਓਰੀਜਨਲ ਹੀ ਰਹਿਣਾ, first copy second copy copy.
ਤੁਹਾਡੇ ਕਹਿਣ ਦਾ ਮਤਲਬ ਕਿ ਕਾਪੀ ਕਰਕੇ ਕੋਈ ਪੰਡਤ ਨਹੀਂ ਮੰਨਦਾ, ਐਕਚੁਅਲ ਅਗਰ ਤੁਹਾਡੇ ਨਾਲ ਗੁਣ ਹੈ ਤਾਂ ਇਹ ਪੰਡਤ ਬਣੋਗੇ।
ਹਾਂ, ਰਿਬੌਕ ਰਿਬੌਕ ਹਾਂ, ਰਿਬੌਕ ਐਡੀਡਾਸ ਬ੍ਰਾਂਡ ਬ੍ਰਾਂਡ ਹੀ ਰਹੂਗਾ, ਪੰਡਤ ਬ੍ਰਾਂਡ ਬ੍ਰਾਂਡ ਜਿੰਨੀ ਮਰਜ਼ੀ ਕਰ ਲਾਂ, ਬਠਿੰਡਾ ਦੀ ਕਾਪੀ ਹੋਊ, ਧੂਰੀ ਚ ਹੋਵੇ।
ਹਾਂ, ਚਾਹੇ ਉਹਦੀ ਕਾਪੀ ਜਿੰਨੀ ਮਰਜ਼ੀ ਹੋਵੇ। ਚਲੋ ਹੁਣ ਵਿਸਾਖੀ ਵਿਸਾਖੀ ਚ ਕੀ ਘੋਸ਼ਣਾ ਕਰ ਰਹੇ ਹੋ?
ਵਿਸਾਖੀ ਚ ਧਨੂ ਰਾਸ਼ੀ ਤੇ ਮਕਰ ਰਾਸ਼ੀ ਵਾਲੇ ਵਜੋਂ ਤਿਆਰ, ਉੱਨੀ ਅਪ੍ਰੈਲ ਦਾ ਡਰਾਅ ਆ, ਛੇ ਕਰੋੜ ਰੁਪਏ ਦਾ ਪ੍ਰਾਈਜ਼ ਆ।
ਜੇ ਨਹੀਂ ਨਿਕਲਿਆ?
ਨਹੀਂ ਨਿਕਲਿਆ ਕੋਈ ਗੱਲ ਨਹੀਂ, ਜੇ ਨਿਕਲ ਗਿਆ ਫਿਰ
ਨਹੀਂ ਨਹੀਂ, ਨਿਕਲ ਗਿਆ ਸੀ ਫਿਰ ਇੰਟਰਵਿਊ ਕਰਨਗੇ। ਜਿਹੜੇ ਕਿੰਤੂ ਪਰੰਤੂ ਕਰ ਰਹੇ ਨੇ, ਜਿਹੜੇ ਕਿੰਤੂ ਪਰੰਤੂ ਕਰ ਰਹੇ ਨੇ, ਉਹਨਾਂ ਨੂੰ ਵੀ ਪੁੱਛਾਂਗੇ ਕਿ ਹੁਣ ਲਿਖੋ ਕੀ ਲਿਖਦੇ ਹੋ।
ਅਜੇ ਨਹੀਂ ਨਿਕਲੂਗਾ ਫਿਰ ਵੀ, ਜੇ ਨਹੀਂ ਹਾਂ ਜੇ ਨਹੀਂ ਜੇ ਨਹੀਂ ਨਿਕਲੂਗਾ ਫਿਰ ਫਿਰ ਵੀ ਇੰਟਰਵਿਊ ਕਰ ਲਿਓ, ਫਿਰ ਵੀ ਸਵਾਲ ਦਾ ਜਵਾਬ ਧਨੂ ਤੇ ਮਕਰ ਰਾਸ਼ੀ।
ਹਾਂ, ਫਿਰ ਤਾਂ ਜ਼ਰੂਰ ਕਰਨ ਆਵਾਂਗੇ, ਫਿਰ ਤਾਂ ਉਹ ਵੀ ਉਹ ਸੱਚ ਬੋਲ ਲੈਣੇ।
ਹੁਣ ਮੇਰੀ ਗੱਲ ਸੁਣੋ, ਮੈਂ ਇੱਕ ਗੱਲ ਕਹੀ ਸੀ ਅਮਰਗੜ੍ਹ, ਠੀਕ ਹੈ, ਵੀ ਜੇ ਇਹ ਨਾਮ ਫਲਾਨੀ ਰਾਸ਼ੀ ਨਹੀਂ ਜਾਂਦਾ ਮੈਂ ਕੰਮ ਛੱਡ ਦੂੰ ਇੱਥੋਂ। ਕਿਹਾ ਸੀ ਨਾ, ਚੈਲੰਜ ਕਰਿਆ ਨਾ, ਕੰਮ ਛੱਡਤਾ ਅਮਰਗੜ੍ਹ। ਮੇਰੀ ਭਵਿੱਖਬਾਣੀ ਝੂਠੀ ਹੋਈ, ਮੈਂ ਕੰਮ ਸਾਡਾ ਝੂਠੀ ਨੇ ਲੋਕਾਂ ਨੇ ਕਰੀ ਜਾਣ ਕੇ ਫਾਰਮ ਗਲਤ ਭਰਾਇਆ, ਨਾਮ ਤਾਂ ਉਹ ਰਾਸ਼ੀ 'ਚ ਗਿਆ, ਪਰ ਅਮਰਗੜ੍ਹ ਕੰਮ ਛੱਡਤਾ ਨਾ, ਮਲੇਰਕੋਟਲੇ ਆ ਗਿਆ ਨਾ।
ਤੁਸੀਂ ਹੁਣ ਤੁਸੀਂ ਕੀ ਕਰ ਰਹੇ ਹੋ? ਨਹੀਂ ਨਹੀਂ, ਉਹ ਉਹ ਤਾਂ ਫਿਰ ਉਹੀ ਗੱਲ ਹੋ ਗਈ ਨਾ। ਜਾਂ ਹੁਣ ਤੁਸੀਂ ਜੇ ਨਹੀਂ ਨਿਕਲਿਆ, ਤੁਸੀਂ ਕਹਾ ਮੈਂ ਤਾਂ ਆ ਕਰ ਲਿਆ ਜੀ।
ਨਹੀਂ ਬਾਈ ਜੀ, ਮੈਂ ਚੈਲੰਜ ਕਰੀ, ਮੈਂ ਕਬੂਲ ਕਰਿਆ ਚੈਲੰਜ।
ਹੁਣ ਕੀ ਚੈਲੰਜ ਕਰਦੇ ਹੋ? ਚਲੋ ਜੇ ਤੁਹਾਨੂੰ ਤੇ ਉਹ ਜਿਹੜੀ ਅਸੀਂ
ਹੁਣ ਮੇਰਾ ਇਹ ਚੈਲੰਜ ਆ ਵੀ ਸਾਰਿਆਂ ਨੂੰ ਬੀਪੀ ਦੀ ਗੋਲੀ ਦਊਂਗਾ, ਪੰਜਾਬ ਕਵਰ ਕਰਨ ਜਾ ਰਿਹਾ ਪੰਡਤ ਤਿਆਰ ਹੋ।
ਨਹੀਂ ਨਹੀਂ, ਮੈਨੂੰ ਮਜ਼ਾਕ ਨਹੀਂ, ਅਗਰ ਤੁਹਾਡਾ ਨਹੀਂ ਨਿਕਲਿਆ ਔਨ ਕੈਮਰਾ ਦੱਸੋ ਤੁਸੀਂ ਕੀ ਚੈਲੰਜ ਕੀ?
ਇਹੋ ਦੱਸੋ, ਮੈਂ ਤੁਹਾਨੂੰ ਹੋਰ ਚੈਲੰਜ, ਪਰਮਾਤਮਾ ਦੀ ਪਰਮਾਤਮਾ ਦੀ ਕਿਰਪਾ ਨਾਲ ਹਾਈਐਸਟ ਸੇਲ ਲੈ ਕੇ ਜਾਊਂਗਾ ਸਾਰਿਆਂ ਨੂੰ ਵੱਧ ਪੰਜਾਬ 'ਚ, ਤੇ ਕੱਲੀ ਕੱਲੀ ਆਪਣੇ ਸ਼ਹਿਰ 'ਚ ਮੇਰਾ ਦਫ਼ਤਰ ਹੋਊਗਾ, ਠੀਕ ਹੈ, ਤੇ ਇਨਾਮ ਮੇਰੀ ਪਰਮਾਤਮਾ ਲਾਜ ਰੱਖੂ, ਮੈਂ ਰੱਬ ਕੋਲ ਦੁਆ।
ਪੰਡਤ ਜੀ ਕੁਝ ਦਸਵੰਧ ਵੀ ਦਾਨ ਕਰਦੇ ਹੋ, ਖਾਲੀ ਆਪਣੇ ਜੇਬ ਭਰਦੇ ਹੋ?
ਛੇ ਰੁਪਏ ਛੇ ਰੁਪਏ ਲੈ ਕੇ ਆਓ, ਹੱਥ ਤੱਕ ਸੌ ਬੰਦਾ ਛੇ ਰੁਪਏ ਲੈ ਕੇ ਆਉਂਦਾ, ਛੇ ਸੌ ਮੇਰੇ ਕੋਲ ਬਣਦਾ ਮਹੀਨੇ ਦਾ, ਸਤਾਰਾਂ ਅਠਾਰਾਂ ਹਜ਼ਾਰ ਵਿੱਚ ਸੌ ਪੰਜਾਹ ਵੀ ਦਿੰਦੇ ਨੇ ਸਾਡੇ ਕੋਲ ਆ ਕੇ ਵਿਦ ਪ੍ਰੂਫ। ਕੋਈ ਇਹ ਨਹੀਂ ਕਿ ਵੀ ਆਪ ਵੀਹ ਪੱਚੀ ਪਰਿਵਾਰਾਂ ਦੀ ਮੈਡੀਸਿਨ ਚੱਲ ਰਹੀ ਹੈ, ਪਰਿਵਾਰ ਵੱਧਦੇ ਜਾ ਰਹੇ ਨੇ, ਛੇ ਰੁਪਏ ਧਨੂ ਤੇ ਮਕਰ।
ਤੁਸੀਂ ਕਿਹੜੀ ਰਾਸ਼ੀ ਕੀ ਧਨੂ ਤੇ? ਚਲੋ ਮਿਹਰਬਾਨੀ ਜੀ, ਧਨੂ ਤੇ ਮਕਰ ਦੀ ਇਹਨਾਂ ਨੇ ਘੋਸ਼ਣਾ ਕੀਤੀ ਹੈ ਵਿਸਾਖੀ ਵਿੱਚ। ਤੁਸੀਂ ਜ਼ਰੂਰ ਇੱਕ ਵਾਰ ਅਜਮਾਇਓ, ਕਿਉਂਕਿ ਚਲੋ ਮੈਂ ਵੀ ਇਹ ਗੱਲ ਮੰਨਦਾ ਕਿਤੇ ਨਾ ਕਿਤੇ ਕਿ ਇਹ ਗੱਲ ਮੰਨਦਾ ਕਿ ਕਿਤੇ ਨਾ ਕਿਤੇ।
ਲੋਕ ਜੋ ਕਹਿੰਦੇ ਨੇ ਕਿ ਇਹ ਅੰਧ ਵਿਸ਼ਵਾਸ ਹੈ, ਹੋ ਸਕਦਾ ਤੁਹਾਡੇ ਤਰਕ ਅਨੁਸਾਰ ਇਹ ਅੰਧ ਵਿਸ਼ਵਾਸ ਹੋਵੇ, ਲੇਕਿਨ ਜਿਨ੍ਹਾਂ ਨੂੰ ਵਿਸ਼ਵਾਸ ਹੈ ਉਹ ਜ਼ਰੂਰ ਵਿਆਹ ਤੋਂ ਪਹਿਲਾਂ ਵੀ ਕੁੰਡਲੀ ਮਿਲਾਉਂਦੇ ਨੇ ਕਿ ਵਿਆਹ ਤੋਂ ਪਹਿਲਾਂ ਮੇਰੀ ਕੁੜੀ ਸੁਖੀ ਰਵੇ, ਕਿਉਂਕਿ ਉਹ ਕੁੰਡਲੀ ਇਸ ਕਰਕੇ ਮਿਲਾਉਂਦੇ ਨੇ ਕਿ ਬਾਅਦ ਚ ਕਲਾ ਕਲੇਸ਼ ਨਾ ਹੋਵੇ। ਜੇ ਚਲੋ ਮੈਂ ਇੰਨੇ ਤੱਥਾਂ ਵਿੱਚ ਨਹੀਂ ਜਾਣਾ, ਮੈਂ ਇਹ ਕਹਿਣਾ ਕਿ ਤੁਸੀਂ ਜ਼ਰੂਰ ਇਹ ਅਜਮਾਇਓ ਤੇ ਵਿਸਾਖੀ ਦੀ ਜ਼ਰੂਰ ਪਾਇਓ ਔਰ ਪੰਡਿਤ ਜੀ ਦੀ ਗੱਲਾਂ ਤੇ ਆਪਣੇ ਕਮੈਂਟਸ ਜ਼ਰੂਰ ਸਾਡੇ ਨਾਲ ਸ਼ੇਅਰ ਕਰੋ। ਸਤਿ ਸ੍ਰੀ ਅਕਾਲ ਜੀ।